ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ, ਸੰਦੀਪ ਦੀ ਬਹੁਤ ਵੱਡੀ ਕੁਰਬਾਨੀ ਹੈ, ਤੇ ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਉਹਨਾਂ ਪ੍ਰਤੀ ਸਤਿਕਾਰ ਸੀ ਮਨ ਦੇ ਵਿੱਚ, ਜਿਹੜੀਆਂ ਜਿੰਨੀਆਂ ਪੰਥਕ ਪਾਰਟੀਆਂ ਸੀ ਸਾਰੀਆਂ ਉਹਨਾਂ ਦੇ ਨਾਲ ਝੁਕਾਅ ਸੀ। ਵਾਰਸ ਪੰਜਾਬ ਵਾਲੇ ਕਹਿੰਦੇ ਸੀ ਕਿ ਵੀ ਸਾਡੇ ਕੋਲ ਕੈਂਡੀਡੇਟ ਹੋ ਜਾਵੇ, ਪਰ ਉਹਨੇ ਕਿਹਾ ਵੀ ਨਹੀਂ, ਮੈਂ ਆਜ਼ਾਦ ਲੜੂੰਗਾ, ਸਾਰੀਆਂ ਪੰਥਕ ਪਾਰਟੀਆਂ ਦੇ ਨਾਲ ਲੈ ਕੇ ਚੱਲੂੰਗਾ ਮੈਂ। ਕਿ ਅੰਮ੍ਰਿਤਪਾਲ ਦੇ ਮੁਕਾਬਲੇ 'ਚ ਤੇ ਖਾਲਸੇ ਦੇ ਮੁਕਾਬਲੇ ਦੇ ਵਿੱਚ ਆਪਾਂ ਬੰਦਾ ਨਾ ਖੜਾ ਕਰੀਏ, ਕਿਉਂਕਿ ਦੋਏ ਪੰਥਕ ਨੇ, ਦੋਹਾਂ ਦੀ ਵੱਡੀ ਕੁਰਬਾਨੀ ਹੈ।
ਬਾਕੀ ਤੁਹਾਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਕਈ ਵਾਰੀ ਡਿਸੀਜਨ ਲੈਣ ਤੋਂ ਮਤਲਬ ਕਿਤੇ ਨਾ ਕਿਤੇ ਉਹ ਕਰ ਜਾਂਦੇ ਨੇ, ਜਿਹਦੇ ਕਾਰਨ ਦੂਜੇ ਜਿਹੜੇ ਆਗੂ ਨੇ ਉਹ ਫਿਰ ਉਹਨਾਂ ਦੇ ਮਨ 'ਚ ਜਾਂਦੀ ਹੈ ਕਿ ਸਹੀ ਇੱਥੇ ਡਿਸੀਜਨ ਨਹੀਂ ਲਿਆ ਗਿਆ?
ਦੇਖੋ, ਉਹ ਤਾਂ ਬਹੁਤ ਫਾਸਟ ਚੱਲਦਾ, ਤੇਜ਼ ਚੱਲਦਾ, ਵੀ ਜੋ ਕਹਿਤਾ ਮੈਂ ਮੂੰਹ ਚੋਂ ਕੱਢਤਾ ਉਹੀ ਫੈਸਲਾ। ਜਿਵੇਂ ਕਹਿੰਦੇ ਡਿਕਟੇਟਰਸ਼ਿਪ, ਉਹ ਗੱਲ ਹੈ ਵੀ ਜੋ ਮੂੰਹ ਚੋਂ ਆ ਗਿਆ ਕੱਢਤਾ ਤੇ ਉਹ ਲਾਗੂ ਕਰਨਾ, ਜੋ ਮਰਜ਼ੀ ਹੋ ਜਾਏ। ਹੁਣ
ਕੀ ਲੱਗਦਾ ਮੌਕੇ ਦੀ ਸਰਕਾਰ ਆਮ ਆਦਮੀ ਪਾਰਟੀ, ਸੀਐਮ ਭਗਵੰਤ ਮਾਨ ਤਾਂ ਉੱਥੇ ਹੀ ਰਹੇ ਨੇ ਜੀ, ਪੂਰੇ ਵੱਡੇ ਆਗੂ, ਪੰਜਾਬ ਦੇ ਸਾਰੇ ਕੈਬਨਿਟ ਮੰਤਰੀ, ਉਹ ਵੀ ਪੱਬਾਂ ਭਾਰ ਸੀ ਕਿ ਸੀਟ ਤਾਂ ਅਸੀਂ ਲੈ ਕੇ ਹੀ ਜਾਣੀ ਹੈ।
ਪੈਸਾ, ਹਰ ਚੀਜ਼ ਉਹਨਾਂ ਨੇ ਆਪਣਾ ਕੀਤੀ, ਉਹਨਾਂ ਨੇ ਕੋਈ ਛੁੱਟ ਭਲਾਈ ਕੋਈ ਛੱਡੀ ਹੈ ਨਹੀਂ ਕਿ ਜੋ ਕੰਮ ਦੀ ਕਿਤੇ ਕੋਈ ਕਮੀ ਰਹਿ ਜੇ, ਕੋਈ ਛੱਡੀ ਨਹੀਂ। ਵੈਸੇ ਬਾਈ ਇਲੈਕਸ਼ਨ 'ਚ ਇੰਨਾ ਜ਼ੋਰ ਲਾਉਣ ਦੀ ਲੋੜ ਨਹੀਂ ਹੁੰਦੀ ਕਿ ਤੁਸੀਂ ਆਪਣਾ ਸਾਰਾ ਕੁਝ ਹੀ ਝੋਕ ਦਿਓ।
ਕਾਂਗਰਸ ਪਾਰਟੀ ਨੂੰ ਕਿਵੇਂ ਦੇਖਦੇ ਹੋ, ਕਿੱਥੇ ਕੁ ਦੇਖ ਰਹੇ ਹੋ? ਜਿਵੇਂ ਰਾਜਾ ਵੜਿੰਗ ਦੇ ਕਈ ਬਿਆਨ ਵਿਵਾਦਤ ਬਿਆਨ ਆਏ ਨੇ ਉੱਥੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਪਾਰਟੀ ਕੋਲ, ਜਿਹੜੇ ਲੋਕਾਂ ਕੋਲੇ, ਜਿਹੜੇ ਪ੍ਰਧਾਨ ਕੋਲੇ ਡਿਸਿਪਲਿਨ ਨਾ ਹੋਵੇ, ਉੱਥੋਂ ਕੀ ਆਸ ਭਾਲ ਦੋਗੇ? ਯੂਨੀਵਰਸਿਟੀ ਦੇ ਲਈ ਸਾਰਾ ਪੰਜਾਬ ਇਕੱਠਾ ਹੋ ਗਿਆ, ਹਰ ਬੰਦਾ, ਨਾ ਉੱਥੇ ਕਾਂਗਰਸੀ ਸੀ, ਨਾ ਅਕਾਲੀ ਸੀ, ਨਾ ਕੋਈ ਹੋਰ ਸੀ, ਸਾਰੇ ਯੂਨੀਵਰਸਿਟੀ ਲਈ ਇਕੱਠੇ ਹੋ ਗਏ। ਉਹ ਗੁੱਸਾ ਤਾਂ ਹੈ ਹੀ ਮਨ ਦੇ ਵਿੱਚ ਵੀ ਕਿਉਂ ਇੰਨੀ ਜ਼ਿਆਦਤੀ ਕਰਦੇ ਨੇ ਸਾਡੇ ਨਾਲ, ਕਿਉਂ ਧੱਕਾ ਕਰਦੇ ਨੇ, ਸਾਡੀ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਹੈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਤਰਨਤਾਰਨ ਜਿਮਨੀ ਚੋਣ ਦੇ ਨਤੀਜੇ 14 ਨਵੰਬਰ ਨੂੰ ਆਉਣੇ ਨੇ। ਸੋ ਲਗਾਤਾਰ ਸਾਰੀਆਂ ਪਾਰਟੀਆਂ ਨੇ ਪੂਰੀ ਜੱਦੋ-ਜਹਿਦ ਨਾਲ ਚੋਣ ਪ੍ਰਚਾਰ ਕੀਤਾ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਮੌਜੂਦ ਨੇ, ਉਹਨਾਂ ਨੇ ਵੀ ਚੋਣ ਪ੍ਰਚਾਰ ਕੀਤਾ, ਉੱਥੇ ਗਏ ਸੀ, ਗੱਲਬਾਤ ਕਰਾਂਗੇ। ਰੱਖੜਾ ਸਾਹਿਬ, ਸਵਾਗਤ ਹੈ ਤੁਹਾਡਾ Punjabi lok channel ਤੇ ਜੀ।
ਬਹੁਤ ਧੰਨਵਾਦ ਜੀ, thank you very much ਜੀ।
ਰੱਖੜਾ ਸਾਹਿਬ, ਚੋਣ ਪ੍ਰਚਾਰ 'ਚ ਤੁਸੀਂ ਵੀ ਜਾ ਕੇ ਆਏ ਹੋ, ਤਰਨਤਾਰਨ ਜਿਮਨੀ ਚੋਣ ਦਾ ਕਿਵੇਂ ਦਾ ਲੱਗਦਾ, ਕਿਵੇਂ ਦੀ ਵੇਵ ਸੀ ਉੱਥੇ, ਕਿਵੇਂ ਦਾ ਲੋਕਾਂ ਦਾ ਰੁਝਾਨ ਸੀ, ਲੋਕ ਕੀ ਚਾਹੁੰਦੇ ਨੇ, ਤੁਸੀਂ ਪੜ੍ਹੇ ਹੋਣਗੇ ਲੋਕ?
ਦੇਖੋ, ਜਿੱਥੇ ਤੱਕ ਤਾਂ ਪੜ੍ਹਨ ਦੀ ਗੱਲ ਹੈ ਜਾਂ ਦੇਖਣ ਦੀ ਗੱਲ ਹੈ ਜਾਂ ਪ੍ਰਚਾਰ ਕਰਨ ਦੀ ਗੱਲ ਹੈ, ਉੱਥੇ ਤੱਕ ਤਾਂ ਸਾਡੇ ਕੈਂਡੀਡੇਟ ਅਮਨਦੀਪ ਦਾ ਬਹੁਤ ਹੀ ਵਧੀਆ
ਜੀ
ਉਹ ਸੀਗਾ। ਹਰ ਬੰਦਾ ਤਾਰੀਫ ਕਰਦਾ ਸੀ, ਹਰ ਬੰਦੇ ਦੇ ਮਨ 'ਚ ਸੀ ਕਿ ਵੀ ਇਹ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ, ਸੰਦੀਪ ਦੀ ਬਹੁਤ ਵੱਡੀ ਕੁਰਬਾਨੀ ਹੈ।
ਜੀ,
ਬਾਕੀ ਤਾਂ ਗੁਰੂ ਮਹਾਰਾਜ ਨੂੰ ਪਤਾ ਕੀ ਹੋਣਾ ਹੈ, ਲੋਕਾਂ ਦੇ ਮਨ ਦਾ ਕੋਈ ਨਹੀਂ ਪੜ੍ਹ ਸਕਦਾ, ਪਰ ਆਸ ਉਮੀਦ 100% ਹੈ ਕਿ ਸਾਡਾ ਰਿਜ਼ਲਟ ਬਹੁਤ ਵਧੀਆ ਆਊਗਾ, ਬਹੁਤ ਚੰਗਾ ਰਿਜ਼ਲਟ ਆਊਗਾ। ਤੇ ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਉਹਨਾਂ ਪ੍ਰਤੀ ਸਤਿਕਾਰ ਸੀ ਮਨ ਦੇ ਵਿੱਚ, ਜਿਹੜੀਆਂ ਜਿੰਨੀਆਂ ਪੰਥਕ ਪਾਰਟੀਆਂ ਸੀ ਸਾਰੀਆਂ ਉਹਨਾਂ ਦੇ ਨਾਲ ਝੁਕਾਅ ਸੀ।
ਠੀਕ ਹੈ, ਬਿਲਕੁਲ। ਬਾਕੀ ਰੱਖੜਾ ਸਾਹਿਬ, ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਤੁਸੀਂ ਵੀ ਹਮਾਇਤ ਨਾਲ ਦੀ ਨਾਲ ਕਰਤੀ ਸੀ ਜਦੋਂ ਤੁਸੀਂ ਦੇਖਿਆ ਕਿ ਕੈਂਡੀਡੇਟ ਬਹੁਤ ਠੀਕ ਹੈ, ਬਹੁਤ ਵਧੀਆ ਪਰਿਵਾਰ ਆ, ਤੇ ਬਾਕੀ ਕਿਤੇ ਨਾ ਕਿਤੇ ਲੋਕ ਪਸੰਦ ਵੀ ਕਰਦੇ ਨੇ ਕਿ ਬਹੁਤ ਕੁਝ ਕੀਤਾ ਇਹ ਪਰਿਵਾਰ।
ਸਾਨੂੰ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਉਹ ਸਪੋਰਟ ਕੀਤੀ ਸੀਗੀ। ਦੇਖੋ, ਵਾਰਸ ਪੰਜਾਬ ਵਾਲੇ ਕਹਿੰਦੇ ਸੀ ਕਿ ਵੀ ਸਾਡੇ ਕੋਲੋਂ ਕੈਂਡੀਡੇਟ ਹੋ ਜਾਵੇ, ਪਰ ਉਹਨੇ ਕਿਹਾ ਵੀ ਨਹੀਂ, ਮੈਂ ਆਜ਼ਾਦ ਲੜੂੰਗਾ, ਸਾਰੀਆਂ ਪੰਥਕ ਪਾਰਟੀਆਂ ਦੇ ਨਾਲ ਲੈ ਕੇ ਚੱਲੂੰਗਾ ਮੈਂ। ਸੋ ਸ਼ੁਰੂ ਦੇ ਵਿੱਚ ਹੀ ਬੀਬਾ ਸਤਵੰਤ ਕੌਰ ਨੇ ਵੀ ਸਰੋਪਾ ਪਾਇਆ ਸਭ ਤੋਂ ਪਹਿਲਾਂ ਦੇਖੇ ਤੁਸੀਂ, ਗਿਆਨੀ ਹਰਪ੍ਰੀਤ ਨੇ ਬਹੁਤ ਪਹਿਲਾਂ ਸਪੋਰਟ ਕਰਤੀ ਸੀਗੀ। ਅਸੀਂ ਵੀ ਉਹਨਾਂ ਦੀ ਹਰ ਹਰ ਹਾਲਤ ਫਾਈਨੈਂਸ਼ੀਅਲੀ ਸਪੋਰਟ ਵੀ ਕੀਤੀ, ਉਹਨਾਂ ਦੀ ਪ੍ਰਚਾਰ ਵੀ ਕੀਤਾ ਤੇ ਜੋ ਅਸੀਂ ਕਰ ਸਕਦੇ ਸੀ ਅਸੀਂ ਆਊਟ ਆਫ ਵੇ ਕੀਤਾ ਹੈ। ਆ ਡਿਊਟੀ ਵੀ ਸੀ, ਬਣਦਾ ਵੀ ਸੀ ਕਰਨਾ।
ਬਿਲਕੁਲ, ਤੁਸੀਂ ਤਾਂ ਨਾਲ ਦੀ ਨਾਲ ਕਰਤਾ, ਪਰ ਸ਼੍ਰੋਮਣੀ ਅਕਾਲੀ ਦਲ ਦੂਜੀ ਪਾਰਟੀ ਹੈ ਜਿਹੜੀ, ਉਹ ਪਾਰਟੀ ਨੇ ਨਹੀਂ ਸੋਚਿਆ ਕਿਤੇ ਨਾ ਕਿਤੇ ਵੀ ਉੱਥੇ ਨੁਕਸਾਨ ਹੋਣ ਦੇ ਚਾਂਸਸ ਵੀ ਲੱਗ ਰਹੇ ਨੇ ਕਿ ਵੋਟਾਂ ਫਟਣਗੀਆਂ ਜੀ, ਜੇ ਸਾਰੀਆਂ ਪਾਰਟੀਆਂ ਉਸ ਪਾਸੇ ਹੋ ਜਾਂਦੀਆਂ ਤਾਂ ਹੋਰ ਵੀ ਸੌਖਾ ਹੋਣਾ?
ਸਾਡੀ ਕੀ ਲੜਾਈ ਸੀ? ਪਹਿਲਾਂ ਅਸੀਂ ਇਹੀ ਗੱਲ ਕਹੀ ਸੀ ਕਿ ਅੰਮ੍ਰਿਤਪਾਲ ਦੇ ਮੁਕਾਬਲੇ 'ਚ ਤੇ ਖਾਲਸੇ ਦੇ ਮੁਕਾਬਲੇ ਦੇ ਵਿੱਚ ਆਪਾਂ ਬੰਦਾ ਨਾ ਖੜਾ ਕਰੀਏ, ਕਿਉਂਕਿ ਦੋਏ ਪੰਥਕ ਨੇ, ਦੋਹਾਂ ਦੀ ਵੱਡੀ ਕੁਰਬਾਨੀ ਹੈ। ਦੇਖੋ, ਖਾਲਸੇ ਦੇ ਪਿਤਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ, ਕਹਿਣਾ ਸੌਖਾ ਹੁੰਦਾ, ਐਡੀ ਵੱਡੀ ਕੁਰਬਾਨੀ ਕਰਨੀ ਬਹੁਤ ਔਖਾ ਹੁੰਦਾ ਹੈ। ਤੇ ਦੂਜੇ ਪਾਸੇ ਅੰਮ੍ਰਿਤਪਾਲ ਨੇ ਵੀ ਨਸ਼ੇ ਛਡਾਉਣ ਦਾ ਕੰਮ ਬਹੁਤ ਜ਼ੋਰ ਸ਼ੋਰ ਦੇ ਨਾਲ ਕੀਤਾ ਹੈ। ਤੇ ਜੇ ਸੰਦੀਪ ਦੀ ਗੱਲ ਕਰ ਲਈਏ, ਜੋ ਸੰਦੀਪ ਨੇ ਕੰਮ ਕੀਤਾ ਉਹ ਵੀ ਬਹੁਤ ਘੱਟ ਲੋਕਾਂ ਦੇ। ਸੂਬਾ ਸਰਹੰਦ ਆਪਣੇ ਆਪ ਨੂੰ ਤਾਂ ਉਹ ਕਹਿੰਦਾ ਸੀ, ਉਹਨੂੰ ਲੋਕਾਂ ਨੇ ਕਿਹਾ ਕਿ ਇਹਨੂੰ ਦਫਨਾਉਣਾ ਚਾਹੀਦਾ ਸੀ। ਜਿਹਦੇ ਘਰ ਦੇ ਵੀ ਬਾਡੀ ਲੈਣ ਨਾ ਆਉਣ, ਐਦੋਂ ਮਾੜੀ ਕਿਸਮਤ ਕੀ ਹੋ ਸਕਦੀ ਹੈ? ਤੇ ਕੀ ਜਿਨ੍ਹਾਂ ਦੇ ਲਈ ਲੜਾਈ ਲੜਦਾ ਰਿਹਾ ਉਹ, ਜਿਨ੍ਹਾਂ ਨੇ ਉਹ ਕਰਦਾ ਰਿਹਾ, ਕਿਉਂਕਿ ਮਾੜੇ ਕੰਮ ਕੀਤੇ, ਮਾੜੇ ਕੰਮਾਂ ਕਰਕੇ ਆਹ ਰਿਜ਼ਲਟ ਉਹਨੂੰ ਭੁਗਤਣਾ ਪਿਆ ਕਿ ਅਖੀਰ ਦੇ ਵਿੱਚ ਘਰਦਿਆਂ ਨੇ ਵੀ ਉਹਦੀ ਬਾਡੀ ਲੈਣ ਤੋਂ ਇਨਕਾਰ ਕਰਤਾ।
ਜੀ ਬਿਲਕੁਲ। ਬਾਕੀ ਤੁਹਾਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਕਈ ਵਾਰੀ ਡਿਸੀਜਨ ਲੈਣ ਤੋਂ ਮਤਲਬ ਕਿਤੇ ਨਾ ਕਿਤੇ ਉਹ ਕਰ ਜਾਂਦੇ ਨੇ, ਜਿਹਦੇ ਕਾਰਨ ਦੂਜੇ ਜਿਹੜੇ ਆਗੂ ਨੇ ਉਹ ਫਿਰ ਉਹਨਾਂ ਦੇ ਮਨ 'ਚ ਜਾਂਦੀ ਹੈ ਕਿ ਸਹੀ ਇੱਥੇ ਡਿਸੀਜਨ ਨਹੀਂ ਲਿਆ ਗਿਆ?
ਦੇਖੋ, ਉਹ ਤਾਂ ਬਹੁਤ ਫਾਸਟ ਚੱਲਦਾ, ਤੇਜ਼ ਚੱਲਦਾ ਵੀ ਜੋ ਕਹਿਤਾ ਮੈਂ ਮੂੰਹ ਚੋਂ ਕੱਢਤਾ ਉਹੀ ਫੈਸਲਾ। ਉਹ ਕਿਸੇ ਸੁਣਵਾਈ ਵਾਲੀ ਗੱਲ ਤਾਂ ਹੈ ਹੀ ਨਹੀਂ ਨਾ। ਜਿਵੇਂ ਕਹਿੰਦੇ ਡਿਕਟੇਟਰਸ਼ਿਪ, ਉਹ ਗੱਲ ਹੈ ਵੀ ਜੋ ਮੂੰਹ ਚੋਂ ਆ ਗਿਆ ਕੱਢਤਾ ਤੇ ਉਹ ਲਾਗੂ ਕਰਨਾ, ਜੋ ਮਰਜ਼ੀ ਹੋ ਜੇ ਹੁਣ। ਕਿਉਂਕਿ ਪਹਿਲਾਂ ਵੀ ਅਸੀਂ ਬੜਾ ਕਿਹਾ ਸੀਗਾ ਕਿ ਵੀ ਆਪਾਂ ਨੂੰ ਅੰਮ੍ਰਿਤਪਾਲ ਦੇ ਮੁਕਾਬਲੇ 'ਚ ਤੇ ਖਾਲਸਾ ਜੀ ਦੇ ਮੁਕਾਬਲੇ 'ਚ ਕੋਈ ਬੰਦਾ ਨਹੀਂ ਖੜਾ ਕਰਨਾ ਚਾਹੀਦਾ। ਜੇ ਅਸੀਂ ਖੜਾ ਨਾ ਕਰਦੇ, ਸਾਡੀ 5-5 7-7 ਹਜ਼ਾਰ ਹਰ ਕੰਸ 'ਚ ਵੋਟ ਵੱਧ ਜਾਂਦੀ।
ਜੀ ਬਿਲਕੁਲ। ਬਾਕੀ ਕੀ ਲੱਗਦਾ ਮੌਕੇ ਦੀ ਸਰਕਾਰ ਆਮ ਆਦਮੀ ਪਾਰਟੀ, ਸੀਐਮ ਭਗਵੰਤ ਮਾਨ ਤਾਂ ਉੱਥੇ ਹੀ ਰਹੇ ਨੇ ਜੀ, ਪੂਰੇ ਵੱਡੇ ਆਗੂ, ਪੰਜਾਬ ਦੇ ਸਾਰੇ ਕੈਬਨਿਟ ਮੰਤਰੀ, ਉਹ ਵੀ ਪੱਬਾਂ ਭਾਰ ਸੀ ਕਿ ਸੀਟ ਤਾਂ ਅਸੀਂ ਲੈ ਕੇ ਹੀ ਜਾਣੀ ਹੈ ਜੀ ਇਹ।
ਦੇਖੋ, ਸਾਰੇ ਅਫਸਰ ਆ, ਐਸਐਸਪੀ ਤਾਂ ਸਸਪੈਂਡ ਹੋ ਗਈ, ਸਾਰੀ ਐਡਮਿਨਿਸਟ੍ਰੇਸ਼ਨ, ਸਾਰੀ ਪਾਰਟੀ, ਪੈਸਾ, ਹਰ ਹਰ ਚੀਜ਼ ਉਹਨਾਂ ਨੇ ਆਪਣਾ ਕੀਤੀ ਹੈ ਉਹਨਾਂ ਨੇ। ਕੋਈ ਛੁੱਟ ਭਲਾਈ ਕੋਈ ਛੱਡੀ ਹੈ ਨਹੀਂ ਕਿ ਜੋ ਕੰਮ ਦੀ ਕਿਤੇ ਕੋਈ ਕਮੀ ਰਹਿ ਜੇ, ਕੋਈ ਛੱਡੀ ਨਹੀਂ। ਵੈਸੇ ਬਾਈ ਇਲੈਕਸ਼ਨ 'ਚ ਇੰਨਾ ਜ਼ੋਰ ਲਾਉਣ ਦੀ ਲੋੜ ਨਹੀਂ ਹੁੰਦੀ ਕਿ ਤੁਸੀਂ ਆਪਣਾ ਸਾਰਾ ਕੁਝ ਹੀ ਝੋਕ ਦਿਓ। ਉਹਦੇ ਪਾਰਟੀ ਦੀ ਬਦਨਾਮੀ ਵੀ ਹੁੰਦੀ ਹੈ, ਬਦਨਾਮੀ ਹੋਈ ਵੀ ਹੈ। ਐਸਐਸਪੀ ਦਾ ਸਸਪੈਂਡ ਹੋਣਾ ਦੇਖੋ ਕੋਈ ਛੋਟੀ ਗੱਲ ਥੋੜ੍ਹਾ ਇਹ।
ਪਰ ਚਲੋ ਜੋ ਰਿਜ਼ਲਟ ਹੋਊਗਾ ਅਸੀਂ ਖਿੜੇ ਮੱਥੇ ਮੰਨਾਂਗੇ। 100% ਉਮੀਦ ਹੈ ਵੀ ਸਾਡਾ ਕੈਂਡੀਡੇਟ ਜਿੱਤੂਗਾ। ਬਾਕੀ ਗੁਰੂ ਦੇ ਜੋ ਸੱਚੇ ਪਾਤਸ਼ਾਹ ਨੇ ਕਰਨਾ ਉਹ ਮੰਨਾਂਗੇ।
ਬਿਲਕੁਲ, ਵੋਟਾਂ ਵਾਲੇ ਦਿਨ ਵੀ ਕਈ ਜਗ੍ਹਾ ਕਾਫੀ ਕੁਝ ਹੋਇਆ ਕਿ ਸਰਕਾਰ ਧੱਕਾ ਕਰ ਰਹੀ ਹੈ ਜੀ, ਵੋਟਾਂ ਧੱਕੇਸ਼ਾਹੀ ਨਾਲ ਪਵਾਈਆਂ ਜਾ ਰਹੀਆਂ ਨੇ, ਐਵੇਂ ਦੇ ਮਾਮਲੇ ਵੀ ਵੋਟਾਂ ਵਾਲੇ ਦਿਨ ਆਏ ਸੀ?
ਬਹੁਤ ਆਏ ਸੀ, ਬਹੁਤ ਲੜਾਈ ਝਗੜੇ ਹੋਏ, ਬਹੁਤ ਹੋਇਆ ਤੇ ਬਹੁਤ ਲੋਕਾਂ ਦੀਆਂ ਬਾਹਰਲੀਆਂ ਵੋਟਾਂ ਬਣਾਈਆਂ ਗਈਆਂ, ਬਹੁਤ ਵੋਟਾਂ ਕੱਟੀਆਂ ਗਈਆਂ। ਤਾਂ ਇਹ ਉਹਨਾਂ ਨੇ ਛੁੱਟ ਭਲਾਈ ਕੋਈ ਛੱਡੀ ਹੈ ਨਹੀਂ, ਜਿਵੇਂ ਪੰਜਾਬੀ 'ਚ ਕਹਿੰਦੇ ਵੀ ਛੁੱਟ ਭਲਾਈ ਕੋਈ ਗੱਲ ਛੱਡੀ ਨਹੀਂ ਹੈ। ਉਹਨੇ ਹਰ ਹਲਫਾ ਵਰਤਿਆ ਹੈ ਕਿ ਵੀ ਜਿਵੇਂ ਮਰਜ਼ੀ ਹੋਵੇ, ਇਹ ਨਾ ਹੋਵੇ ਕਿ ਸਾਨੂੰ ਲੋਕ ਨਕਾਰ ਦੇਣ।
ਜੀ ਬਿਲਕੁਲ। ਕਾਂਗਰਸ ਪਾਰਟੀ ਨੂੰ ਕਿਵੇਂ ਦੇਖਦੇ ਹੋ, ਕਿੱਥੇ ਕੁ ਦੇਖ ਰਹੇ ਹੋ? ਜਿਵੇਂ ਰਾਜਾ ਵੜਿੰਗ ਦੇ ਕਈ ਬਿਆਨ ਵਿਵਾਦਤ ਬਿਆਨ ਆਏ ਨੇ ਉੱਥੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਪਾਰਟੀ ਕੋਲ, ਜਿਹੜੇ ਲੋਕਾਂ ਕੋਲੇ, ਜਿਹੜੇ ਪ੍ਰਧਾਨ ਕੋਲੇ ਡਿਸਿਪਲਿਨ ਨਾ ਹੋਵੇ, ਉੱਥੋਂ ਕੀ ਆਸ ਭਾਲ ਦੋਗੇ? ਦੇਖੋ, ਹੁਣ ਪਰਚਾ ਕਰਨ ਦੀ ਗੱਲ ਹੋ ਰਹੀ ਹੈ ਤੇ ਗ੍ਰਿਫਤਾਰੀ ਦੀ ਗੱਲ ਚੱਲ ਰਹੀ ਹੈ, ਇਹ ਪ੍ਰਧਾਨ ਦੇ ਕੰਮ ਥੋੜ੍ਹਾ ਹੁੰਦੇ ਨੇ ਵੀ ਇੱਦਾਂ ਦੇ ਕੰਮ ਕਰੇ। ਉਹਦਾ ਤਾਂ ਡਿਊਟੀ ਹੁੰਦੀ ਹੈ ਕਿ ਹਰ ਚੀਜ਼ ਸੋਚ ਕੇ ਸਮਝ ਕੇ ਆਪਣੇ ਮੂੰਹ ਦੇ ਵਿੱਚ ਉਹ ਲਫ਼ਜ਼ ਨਿਕਲਣੇ ਚਾਹੀਦੇ ਨੇ ਜਿਹੜੇ ਲੋਕ ਹਰ ਬੰਦਾ ਕਹੇ ਯਾਰ ਕਮਾਲ ਕਰਤੀ ਆ ਪ੍ਰਧਾਨ, ਆਹ ਬੋਲਿਆ ਕਮਾਲ ਕਰਤੀ। ਜਿੱਥੇ ਇਹ ਸਾਹਿਬ ਬੂਟਾ ਸਿੰਘ ਗੁਰਸਿੱਖ ਬੰਦਾ ਹੈ, ਉਹਨਾਂ ਦੀ ਪਾਰਟੀ ਦਾ ਬੰਦਾ ਹੈ, ਸਾਰੀ ਜ਼ਿੰਦਗੀ ਹੋਮ ਮਿਨਿਸਟਰ ਰਿਹਾ, ਜੇ ਉਹ ਉਹਦੇ ਖਿਲਾਫ ਹੀ ਇਹੋ ਜਿਹੀ ਗੱਲ ਕਰ ਸਕਦੇ ਹਾਂ ਆਪਾਂ, ਤਾਂ ਇਹ ਤੋਂ ਮਾੜੀ ਗੱਲ ਕੀ ਹੋਊਗੀ?
ਬਿਲਕੁਲ। ਚੰਡੀਗੜ੍ਹ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਵੇਂ ਫੈਸਲਾ ਲਿਆ ਗਿਆ, ਕਿੰਨਾ ਵਿਰੋਧ ਹੋਇਆ, ਕਿਤੇ ਨਾ ਕਿਤੇ ਚੰਡੀਗੜ੍ਹ ਜਾਮ ਕਰਤਾ ਜਿਹੜੇ ਸਟੂਡੈਂਟ ਸੀ ਜਾਂ ਜਥੇਬੰਦੀਆਂ ਗਈਆਂ ਨੇ, ਤੁਸੀਂ ਉਹ ਫੈਸਲੇ ਨੂੰ ਕੇਂਦਰ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਜੋ ਕੇਂਦਰ ਸਰਕਾਰ ਨੇ ਕੀਤਾ ਇਹ ਤੋਂ ਵੱਧ ਨਿੰਦਣਯੋਗ, ਇਹ ਤੋਂ ਮਾੜਾ ਫੈਸਲਾ ਕੋਈ ਹੋ ਹੀ ਨਹੀਂ ਸਕਦਾ। ਦੇਖੋ, ਪੰਜਾਬੀ ਯੂਨੀਵਰਸਿਟੀ ਆਪਾਂ ਦੇਖ ਹੀ ਰਹੇ ਹਾਂ, 1,64,000 ਰੁਪਏ ਉਹ ਜ਼ਮਾਨੇ ਦੇ ਵਿੱਚ ਜਦੋਂ ਰੁਪਈਆ ਵੀ ਨਹੀਂ ਹੁੰਦਾ ਸੀ, ਪੈਸੇ ਵੀ ਨਹੀਂ ਸੀ ਹੁੰਦੇ, ਤੇ ਉਹ ਉਦੋਂ ਖਰਚਣਾ, ਪੰਜਾਬ ਦੇ ਪਿੰਡ ਉਜਾੜਨੇ, ਤੇ ਅੱਜ ਆਪਾਂ ਉਹਦੀ ਸੈਂਟੇ ਖਤਮ ਕਰਕੇ ਆਪਾਂ ਕਹਿ ਦਈਏ ਕਿ ਵੀ ਨਹੀਂ ਜੀ। ਤੋ ਸੈਂਟਰ ਗੌਰਮੈਂਟ ਹਰ ਚੀਜ਼ 'ਤੇ ਕਬਜ਼ਾ ਕਰਨੀ ਚਾਹੁੰਦੀ ਹੈ, ਪੰਜਾਬ ਨਾਲ ਜ਼ਿਆਦਤੀ ਕਰਨੀ ਚਾਹੁੰਦੀ ਹੈ। ਦੇਖੋ, ਜੇ ਅੱਜ ਮੁਲਕ ਸਾਡਾ ਆਜ਼ਾਦ ਹੋਇਆ ਹੈ ਤਾਂ ਉਹਦੇ ਵਿੱਚ ਸਭ ਤੋਂ ਵੱਡੀਆਂ ਕੁਰਬਾਨੀਆਂ, ਸਭ ਤੋਂ ਵੱਧ ਸਜ਼ਾਵਾਂ ਪੰਜਾਬੀਆਂ ਨੇ ਮਿਲੀਆਂ ਨੇ। ਇੱਥੇ ਹੀ ਬਸ ਨਹੀਂ, 1962 ਦੇ ਵਿੱਚ ਚਾਈਨਾ ਨਾਲ ਲੜਾਈ ਲੱਗੀ ਤੇ ਬਹੁਤ ਬੁਰੀ ਤਰ੍ਹਾਂ ਅਸੀਂ ਹਾਰ ਗਏ। ਪ੍ਰਾਈਮ ਮਿਨਿਸਟਰ ਸਾਹਿਬ ਨੇ ਬੇਨਤੀ ਕੀਤੀ ਕਿ ਵੀ ਸਾਨੂੰ ਜੇ ਆਪਾਂ ਆਪਣੀ ਡਿਫੈਂਸ ਤਕੜੀ ਕਰਨੀ ਉਹਦੇ ਲਈ ਸੋਨਾ ਚਾਹੀਦਾ। 97%, 98% ਸੋਨਾ ਇਕੱਲੇ ਪੰਜਾਬ ਦਾ ਸੀ, ਬਾਕੀ 2-3% ਸਾਰੇ ਹਿੰਦੁਸਤਾਨ ਤੋਂ ਸੀ। ਜਿੱਥੇ ਯਾਰ ਐਡੀਆਂ ਬੜੀਆਂ ਕੁਰਬਾਨੀਆਂ ਹੋਣ, ਉੱਥੇ ਵੀ ਆਪਾਂ ਐ ਜਾਤੀਆਂ ਕਰੀਏ, ਧੱਕਾ ਕਰੀਏ, ਇਹ ਤੋਂ ਵੱਧ ਨਿੰਦਣਯੋਗ ਗੱਲ ਕੋਈ ਹੋ ਨਹੀਂ ਸਕਦੀ।
ਕੀ ਕਾਰਨ ਕੀ ਲੱਗਦਾ ਰੱਖੜਾ ਸਾਹਿਬ, ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ? ਜਿਵੇਂ ਵੱਡੇ ਵੱਡੇ ਕੰਮ ਕੇਂਦਰ ਸਰਕਾਰ ਕਈ ਵਾਰੀ ਫੈਸਲੇ ਅਜਿਹੇ ਲੈ ਰਹੀ ਆ, ਕਦੇ ਕਦੇ ਤਾਂ ਐਂ ਲੱਗਦਾ ਵੀ ਬੀਜੇਪੀ ਦਾ ਥੋੜ੍ਹਾ ਸਕੋਪ ਪੰਜਾਬ 'ਚ ਵੱਧ ਰਿਹਾ, ਪਰ ਜਦੋਂ ਇਹੋ ਜਿਹਾ ਫੈਸਲਾ ਫੇਰ ਆ ਜਾਂਦਾ, ਉਹ ਜਿੰਨਾ ਕੁ ਵਧਿਆ ਹੁੰਦਾ ਓਨਾ ਕੁ ਫੇਰ ਡਾਊਨਫਾਲ ਜਾਂਦਾ ਹੀ ਆ ਜੀ ਉਹ।
ਇਹ ਵੀ ਤੁਹਾਨੂੰ ਵਹਿਮ ਹੈ, ਕੋਈ ਵੱਧ ਨਹੀਂ ਰਿਹਾ, ਕੁਛ ਨਹੀਂ ਹੋ ਰਿਹਾ। ਤੁਸੀਂ ਦੇਖਿਓ ਆਉਂਦੇ ਹੋਏ ਆ, ਹੁਣ ਪਹਿਲਾਂ ਲੁਧਿਆਣੇ ਰਿਜ਼ਲਟ ਹੋਈ, ਜਿੱਥੇ 15,000 ਵੋਟ ਤੇ ਜਿੱਤੇ ਸੀ ਉੱਥੇ 15,000 ਵੋਟ ਤੇ ਹਾਰ ਗਏ। 30,000 ਵੋਟ ਦਾ ਇੱਕ ਕੰਸਟੀਚੁਐਂਸੀ ਫਰਕ ਪੈ ਜਾਣਾ ਕੋਈ ਛੋਟੀ ਗੱਲ ਥੋੜ੍ਹਾ ਹੁੰਦੀ ਹੈ। ਆ ਹੁਣ ਤਰਨ ਤਾਰਨ ਦੀ ਦੇਖ ਲਿਓ, ਸੋ
ਜਾਣੀ ਕਿ ਚੰਡੀਗੜ੍ਹ ਦਾ ਜਿਹੜਾ ਹੁਣ ਤਾਜ਼ਾ ਕਾਂਡ ਇਹ ਮੰਨੀਏ ਇਹਨੂੰ ਆਪਾਂ, ਜਿਹੜਾ ਚੰਡੀਗੜ੍ਹ ਕੁਝ ਕੀਤਾ ਉਹਦੇ ਨਾਲ ਇਹਦਾ ਮਤਲਬ ਜਿੰਨਾ ਕੁ ਹੈਗਾ ਸੀ ਉਹ ਵੀ ਸਕੋਪ ਡਾਊਨ?
ਬਿਲਕੁਲ ਬਿਲਕੁਲ ਜੀ, ਲੋਕਾਂ ਨੂੰ ਗੁੱਸਾ ਤਾਂ ਹੈ ਹੀ। ਦੇਖੋ, ਯੂਨੀਵਰਸਿਟੀ ਦੇ ਲਈ ਸਾਰਾ ਪੰਜਾਬ ਇਕੱਠਾ ਹੋ ਗਿਆ, ਹਰ ਬੰਦਾ, ਨਾ ਉੱਥੇ ਕਾਂਗਰਸੀ ਸੀ, ਨਾ ਅਕਾਲੀ ਸੀ, ਨਾ ਕੋਈ ਹੋਰ ਸੀ, ਸਾਰੇ ਯੂਨੀਵਰਸਿਟੀ ਲਈ ਇਕੱਠੇ ਹੋ ਗਏ, ਸਾਰਾ ਪੰਜਾਬ ਇਕੱਠਾ ਹੋ ਗਿਆ, ਨਾ ਹਿੰਦੂ ਸੀ, ਨਾ ਸਿੱਖ ਸੀ, ਨਾ ਮੁਸਲਮਾਨ ਸੀ। ਤੇ ਉਹ ਗੁੱਸਾ ਤਾਂ ਹੈ ਹੀ ਮਨ ਦੇ ਵਿੱਚ ਵੀ ਕਿਉਂ ਇੰਨੀ ਜ਼ਿਆਦਤੀ ਕਰਦੇ ਨੇ ਸਾਡੇ ਨਾਲ, ਕਿਉਂ ਧੱਕਾ ਕਰਦੇ ਨੇ, ਸਾਡੀ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਹੈ, ਤੇ ਇਹ ਤਾਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਬਿਲਕੁਲ, ਹੁਣ ਵੀ ਸਟੂਡੈਂਟਾਂ ਦਾ ਧਰਨਾ ਲਗਾਤਾਰ ਜਾਰੀ ਆ। ਹੁਣ ਤਾਂ ਫੈਸਲਾ ਜਾਣੀ ਕਿ ਪੂਰਾ ਵਾਪਸ ਲੈਣਾ ਬਣਦਾ ਜਾਂ ਜਲਦੀ ਲੈ ਲੈਣਗੇ ਤਾਂ ਚੰਗਾ ਰਹੂਗਾ।
ਦੇਖੋ, ਉਹ ਜਿਵੇਂ ਕਹਿੰਦੇ ਵੀ 100 ਗੱਠਾ ਵੀ ਖਾਧਾ ਤੇ 10 ਜੁੱਤੀ ਵੀ ਖਾਧੀ, ਉਹ ਗੱਲ ਵੀ ਸਾਰਾ ਫੈਸਲਾ ਮੰਨ ਵੀ ਲਿਆ, ਜਿਹੜਾ ਇੰਪਲੀਮੈਂਟ ਕਰ ਦੇਣ ਉਹਨੂੰ, ਜੋ ਵੀ ਕਰਨਾ ਹੁਣ ਉਹ ਇੰਪਲੀਮੈਂਟ ਕਰ ਦੇਣ, ਇਲੈਕਸ਼ਨ ਕਰਾ ਦੇਣ, ਗੱਲ ਮੁੱਕ ਜੇ। ਤੇ ਪਰ ਫਿਰ ਜਦੋਂ ਫੇਰ ਗੱਲ ਵੱਧ ਜੂਗੀ, ਹੋਰ ਗੱਲ ਵੱਧ ਜੂਗੀ, ਫੇਰ ਕਹਿਣਗੇ ਲਓ ਜੀ ਹੁਣ ਅਸੀਂ ਇਲੈਕਸ਼ਨ ਕਰਾ ਦਿੰਦੇ ਹਾਂ।
ਠੀਕ ਹੈ, ਬਿਲਕੁਲ ਜੀ। ਫਿਰ ਜਿਮਨੀ ਚੋਣ ਦੇ ਨਤੀਜਿਆਂ 'ਚ ਵੀ 24 ਕੁ ਘੰਟੇ ਰਹਿ ਗਏ, ਸਾਰੀਆਂ ਪਾਰਟੀਆਂ ਕਿਤੇ ਨਾ ਕਿਤੇ ਧੜਕਣਾਂ ਵੀ ਥੋੜ੍ਹੀਆਂ ਬਹੁਤੀਆਂ ਤੇਜ਼ ਹੋਣਗੀਆਂ ਕਿ ਕਿਹੜੀ ਪਾਰਟੀ ਦਾ ਉਮੀਦਵਾਰ MLA ਬਣੂਗਾ।
ਹੁੰਦਾ ਹੀ ਹੈ, ਜਿਹੜਾ ਬੰਦਾ ਜਿੱਥੇ ਜ਼ੋਰ ਲਾਉਂਦਾ ਹੈ ਉਹ ਹੁੰਦਾ ਹੈ, ਹਰ ਬੰਦਾ ਚਾਹੁੰਦਾ ਕਿ ਸਾਡਾ ਕੈਂਡੀਡੇਟ ਜਿੱਤੇ। ਬਾਕੀ ਤਾਂ ਗੁਰੂ ਨੇ ਕਰਨਾ, ਸੱਚੇ ਪਾਤਸ਼ਾਹ ਨੇ ਕਰਨਾ ਜੋ ਹੋਣਾ, ਪਰ ਹਰ ਬੰਦੇ ਦੇ ਮਨ 'ਚ ਹੁੰਦੀ ਹੈ ਕਿ ਸਾਡਾ ਕੈਂਡੀਡੇਟ ਜਿੱਤਣਾ ਚਾਹੀਦਾ। ਧੰਨਵਾਦ।
ਬਿਲਕੁਲ ਜੀ। ਸੋ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਜਿਨ੍ਹਾਂ ਦਾ ਕਹਿਣਾ ਕਿ ਪੂਰੇ ਜ਼ੋਰ ਸ਼ੋਰ ਨਾਲ ਚੋਣ ਪ੍ਰਚਾਰ ਕੀਤਾ ਵਾਰਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਦਾ। ਸੋ ਮਨਦੀਪ ਸਿੰਘ ਨੂੰ ਜਿਤਾਉਣ ਲਈ ਪੂਰੇ ਪੱਬਾਂ ਭਰ ਰਹੇ ਨੇ ਕਿ ਸਾਡਾ ਕੈਂਡੀਡੇਟ ਜਿੱਤੇਗਾ, ਦਾਅਵਾ ਵੀ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ, ਨਤੀਜਿਆਂ 'ਚ ਥੋੜਾ ਸਮਾਂ ਰਹਿ ਗਿਆ, ਨਤੀਜਿਆਂ 'ਚ ਪਤਾ ਲੱਗੇਗਾ ਕਿ ਕਿਹੜੀ ਪਾਰਟੀ ਦਾ ਉਮੀਦਵਾਰ MLA ਬਣੇਗਾ। ਗੁਰਤੇਜ ਸਿੰਘ ਤੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.